ਨਮਸਕਾਰ ਦੋਸਤੋ, ਮੈਂ ਜੀ ਤੁਹਾਡਾ ਵੈਦ ਮਲਕੀਤ। ਮੈਂ ਤੁਹਾਨੂੰ ਦੱਸਣ ਜਾ ਰਿਹਾ ਇੱਕ ਐਲੋਪੈਥੀ ਗੋਲੀ, ਅੰਗਰੇਜ਼ੀ ਦਵਾਈ ਹੈ, ਜਿਹਨੂੰ ਅੱਜ ਕੱਲ੍ਹ ਮੁੰਡੇ ਸੇਵਨ ਕਰ ਰਹੇ ਨੇ। ਵੀਰਯ ਸਤੰਭਨ ਵਾਸਤੇ ਟਾਈਮਿੰਗ ਵਧਾਉਂਦੀ ਹੈ। ਇੱਕ ਗੋਲੀ, ਅੱਧੀ ਗੋਲੀ ਵੀ ਇੱਕ ਇੱਕ ਘੰਟੇ ਦਾ ਟਾਈਮ ਕਰ ਦਿੰਦੀ ਹੈ ਟੈਂਪਰੇਰੀ ਤੌਰ 'ਤੇ। ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਨੇ ਕਿ ਐਲੋਪੈਥੀ ਡਾਕਟਰ ਸਾਹਿਬ ਗੋਲੀ ਹੈ, ਵੈਦ ਸਾਹਿਬ, ਐਡਾ ਤਕੜਾ ਰਿਜ਼ਲਟ ਹੈ ਜੀ, ਐਂ ਕਰਵਾਤਾ, ਬਾਹ ਕਰਵਾਤਾ, ਬੜੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਨੇ ਕਈ ਬੰਦੇ ਤਾਂ। ਅਤੇ ਕੁਛ ਟਾਈਮ ਬਾਅਦ ਉਹਨਾਂ ਬੰਦਿਆਂ ਦੇ ਹੀ ਫਿਰ ਫੋਨ ਆ ਜਾਂਦਾ ਅਤੇ ਉਹਦੇ ਸਾਈਡ ਇਫੈਕਟ, ਪਰਿਣਾਮ ਐਡੇ ਭੈੜੇ ਨੇ, ਬੰਦਾ ਨਾਮਰਦ ਹੋ ਜਾਂਦਾ ਹੈ, ਬੀਰਜ ਬਿਲਕੁਲ ਹੀ ਪਤਲਾ ਹੋ ਜਾਂਦਾ ਹੈ, ਲਿਵਰ ਦੀ ਗਰਮੀ ਹੋ ਜਾਂਦੀ ਹੈ, ਲਿਵਰ ਨੂੰ ਖਰਾਬ ਕਰਦੀ ਹੈ, ਓ ਟੀ ਪੀ ਟੀ ਲਿਵਰ ਦੇ ਵੱਧ ਜਾਂਦੇ ਨੇ, ਬਿਲੀਰੂਬਿਨ ਵੱਧ ਜਾਂਦਾ ਹੈ ਲਿਵਰ ਦਾ, ਭੁੱਖ ਨਹੀਂ ਲੱਗਦੀ, ਨਸ਼ੇ ਦਾ ਆਦੀ ਹੋ ਜਾਂਦਾ ਬੰਦਾ ਉਹ ਗੋਲੀ ਦਾ ਪਰਮਾਨੈਂਟ। ਬੀਰਜ ਬਿਲਕੁਲ ਹੀ ਪਾਣੀ ਦੀ ਤਰ੍ਹਾਂ ਪਤਲਾ ਹੁੰਦਾ, ਜਿਹੜੀ ਉਹਨਾਂ ਦੀ ਕੁਦਰਤੀ ਟਾਈਮਿੰਗ ਹੁੰਦੀ ਹੈ ਉਹ ਵੀ ਉਹਨਾਂ ਦੀ ਬਿਲਕੁਲ ਹੀ ਜ਼ੀਰੋ ਹੋ ਜਾਂਦੀ ਹੈ। ਬੜੇ ਖਤਰਨਾਕ ਉਹਦੇ ਜੋ ਸਾਈਡ ਇਫੈਕਟ ਦੇਖਣ ਨੂੰ ਮਿਲਦੇ ਨੇ। ਬਹੁਤ ਸਾਰੇ ਮੁੰਡੇ ਅੱਜ ਕੱਲ੍ਹ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਨੂੰ ਵਰਤ ਰਹੇ ਨੇ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਦਾਂ ਦੀਆਂ ਗੋਲੀਆਂ ਨਾ ਵਰਤੋ। ਟਰਮਾਡੋਲ ਸੌ ਐਮ ਜੀ ਐਸ ਆਰ ਨਾਮ 'ਤੇ ਗੋਲੀ ਮਿਲਦੀ ਹੈ, ਆਮ ਹੀ ਲੋਕਾਂ ਨੂੰ ਪਤਾ ਹੈ, ਨਸ਼ੇ ਦੇ ਵਿੱਚ ਕਾਫੀ ਵਰਤਦੇ ਨੇ। ਜਿਸ ਪਰਪਜ਼ ਲਈ ਗੋਲੀ ਬਣੀ ਸੀ, ਉਸ ਪਰਪਸ ਤੋਂ ਹਟ ਕੇ ਲੋਕ ਨਸ਼ੇ ਦੇ ਵਿੱਚ ਇਹਨੂੰ ਬੜਾ ਵਰਤਦੇ ਆ, ਸੈਕਸ ਦੇ ਵਿੱਚ ਬਹੁਤ ਵਰਤਦੇ ਆ। ਕੈਂਸਰ ਦੇ ਪੇਸ਼ੈਂਟਾਂ ਲਈ, ਜਿਨ੍ਹਾਂ ਨੂੰ ਬਹੁਤ ਪੇਨ ਹੁੰਦਾ ਸੀ, ਨਹੀਂ ਸਹਿਣ ਹੁੰਦਾ ਸੀ, ਉਹਦੇ ਲਈ ਬਣੀ ਸੀ। ਲੋਕਾਂ ਨੇ ਉਹਨੂੰ ਉਲਟ ਕੰਮ ਲੈ ਲਿਆ ਨਸ਼ੇ 'ਚ, ਜੋ ਸੈਕਸ 'ਚ ਵਰਤਿਆ ਸਭ ਤੋਂ ਖਤਰਨਾਕ ਹੈ। ਇੱਦਾਂ ਦੀਆਂ ਗੋਲੀਆਂ ਨਾ ਵਰਤੋ, ਤੁਹਾਨੂੰ ਇਹਦੇ ਸਾਈਡ ਇਫੈਕਟ ਭੁਗਤਣੇ ਪੈਣਗੇ। ਆਯੁਰਵੇਦ 'ਚ ਤੁਸੀਂ ਇੱਦਾਂ ਦੇ ਪਰਮਾਨੈਂਟ ਸੋਲਿਊਸ਼ਨ ਪਾ ਸਕਦੇ ਹੋ। ਕਿਸੇ ਵੀ ਚੰਗੇ ਵੈਦ ਨਾਲ ਸੰਪਰਕ, ਵੈਦ ਦਾ ਸਲਾਹ ਮਸ਼ਵਰੇ ਨਾਲ ਤੁਸੀਂ ਆਪਣੀ ਟਾਈਮਿੰਗ ਵਧਾ ਸਕਦੇ ਹੋ। ਆਯੁਰਵੇਦ ਨੂੰ ਲੋਕ ਸਮਝਦੇ ਇਕੱਲੀਆਂ ਸੈਕਸ ਦੀਆਂ ਮੈਡੀਸਨ ਹੀ ਇਹਦੇ ਵਿੱਚ ਅੱਛੀਆਂ ਨੇ, ਜਾਂ ਸੈਕਸ ਦਾ ਟਰੀਟਮੈਂਟ ਹੀ ਅਸੀਂ ਕਿਸੇ ਵੈਦ ਤੋਂ ਜਾਂ ਆਯੁਰਵੇਦ ਤਰੀਕੇ ਨਾਲ ਲੈਣਾ ਹੈ। ਸੈਕਸ ਦੀ ਮੈਡੀਸਨ, ਹਰ ਇੱਕ ਮੈਡੀਸਨ ਆਯੁਰਵੇਦ ਦੇ ਵਿੱਚ ਸਭ ਬਹੁਤ ਹੀ ਪਾਵਰਫੁੱਲ ਹੈ। ਤੁਹਾਨੂੰ ਕਿਸੇ ਵੀ ਸਰਜਰੀ ਦੀ ਲੋੜ ਨਹੀਂ ਪਏਗੀ, ਕੋਈ ਟਿਊਮਰ, ਕੋਈ ਗੰਢ, ਕੁਛ ਵੀ ਇੱਦਾਂ ਦਾ ਤੁਹਾਨੂੰ ਨਹੀਂ ਹੋਏਗਾ। ਜੇ ਆਯੁਰਵੇਦ ਦੇ ਹਿਸਾਬ ਨਾਲ ਤੁਸੀਂ ਚੱਲਦੇ ਹੋ, ਤੁਸੀਂ ਸਰਜਰੀਆਂ ਤੋਂ ਬਚ ਸਕਦੇ ਹੋ। ਆਯੁਰਵੇਦ ਦੇ ਢੰਗ ਨਾਲ ਤੁਸੀਂ ਅਗਰ ਚੱਲਦੇ ਹੋ, ਆਯੁਰਵੈਦਿਕ ਮੈਡੀਸਨ ਇੰਨੀਆਂ ਸੇਫ ਨੇ, ਅਗਰ ਸਹੀ ਢੰਗ ਨਾਲ ਸਹੀ ਤਰੀਕੇ ਨਾਲ ਬਣੀ ਹੋਈ ਲਈ ਜਾਂਦੀ ਹੈ ਤਾਂ ਉਸ ਤੋਂ ਸੇਫ ਕੋਈ ਮੈਡੀਸਨ ਨਹੀਂ। ਹੰਡਰਡ ਪਰਸੈਂਟ ਵਰਕ ਕਰਦੀਆਂ ਨੇ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਵੈਦ ਦੀ ਦੇਖ ਰੇਖ ਹੇਠ ਹੀ ਆਯੁਰਵੈਦਿਕ ਮੈਡੀਸਨ ਲੈਣੀ ਚਾਹੀਦੀ ਹੈ। ਆਯੁਰਵੇਦ ਵੱਲ ਜ਼ਰੂਰ ਆਓ ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੀਏ। ਜੋ ਇੱਦਾਂ ਦੇ ਮੁੰਡੇ ਨਸ਼ੇ ਸੇਵਨ ਕਰਦੇ ਨੇ, ਉਹਨਾਂ ਨੂੰ ਆਪਾਂ ਇਹ ਚੀਜ਼ ਤੋਂ, ਭੈੜੀਆਂ ਆਦਤਾਂ ਤੋਂ ਬਚਾ ਸਕੀਏ।